ਜੋ ਸਾਡੇ ਅਫਸਰ ਜਿਨ੍ਹਾਂ ਨੂੰ ਸਾਡੀ ਸਰਕਾਰ ਤਨਖਾਹ ਦਿੰਦੀ ਆ ਲੱਖਾਂ ਰੁਪਈਆ, ਉਹ ਇਸ ਕਰਕੇ ਦਿੰਦੀ ਆ ਵੀ ਅਸੀਂ ਗੁੱਡ ਗਵਰਨੈਂਸ ਦਾ ਕੰਮ ਕਰੀਏ, ਲੋਕਾਂ ਨੂੰ ਉਹਨਾਂ ਦੀ ਸਿਹਤ ਵਾਸਤੇ ਜੋ ਇਹ ਬੁੱਢੇ ਨਾਲੇ ਦਿੱਤੇ, ਮੇਰਾ ਸਾਰੇ ਪੰਜਾਬ ਦੇ ਲੋਕਾਂ ਵਾਸਤੇ ਇਹ ਅੱਜ ਇੱਕ ਸਿਹਤ ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ ਮੇਨ ਮਤਲਬ ਆ ਲੋਕਾਂ ਨੂੰ ਅੱਛੇ ਸਿਹਤਮੰਦ ਪੰਜਾਬ ਬਣਾਉਣਾ।
ਹਾਂਜੀ। ਹਾਂਜੀ।
ਜਦੋਂ ਮੈਂ ਪਿਛਲੀ ਵਾਰ ਵੀ ਦੇਖਿਆ, ਮੈਂ ਨਾਕਾਮ ਰਿਹਾ ਇਹਨਾਂ ਅਫਸਰਾਂ ਦੇ ਕਾਰਨ। ਅੱਜ ਉਹਨਾਂ ਦੀ ਦੂਜੀ ਨੈਗਲੀਜੈਂਸੀ ਕੱਢ ਕੇ ਅਫਸਰਾਂ ਦੀ ਮੈਂ ਪੋਲਿਊਸ਼ਨ ਬੋਰਡ ਔਰ ਸੀਵਰੇਜ ਬੋਰਡ, ਇਹ ਦੋ ਡਿਪਾਰਟਮੈਂਟ ਜੋ ਕਿ ਇਸ ਟਾਈਮ ਬੁੱਢੇ ਨਾਲੇ ਨੂੰ ਗੰਦੇ ਨਾਲੇ 'ਚ ਤਬਦੀਲ ਕਰਨ ਦਾ ਜੋ ਸਭ ਤੋਂ ਵੱਡੀ ਅਹਿਮ ਭੂਮਿਕਾ ਇਹਨਾਂ ਦੋਨਾਂ ਡਿਪਾਰਟਮੈਂਟਾਂ ਨੇ ਨਿਭਾਈ ਆ ਟਿਕਾ ਕੇ। ਆ ਮੈਂ ਹੁਣ ਆ ਦੇਖੋ, ਦਿੱਲੀ ਦੀ ਫਰਮ ਆ ਗ੍ਰਾਸੀਮ ਤੇ ਅੱਗੋਂ ਇਹਨਾਂ ਦੀ ਕੰਪਨੀ ਹੈਗੀ ਆ J M Enviro Lab, J M Enviro Lab ਇਹਨਾਂ ਦੀ ਕੰਪਨੀ ਦਾ ਨਾਮ ਆ। ਔਰ ਜਿਹੜੇ ਟੈਕਨੀਸ਼ੀਅਨ ਨਾਲ ਨੇ, क्या नाम आपका?
ਵਿਜੇਸ਼।
ਵਿਰਜੇਸ਼ ਜੀ। ये इतने सुबह से लगे हुए हैं। ये ਆ ਮੀਟਰ ਵੱਲ ਚਾਨਣਾ ਪਾਓ। ਆ ਕੀ ਗੱਲ, ਸਾਡੀਆਂ ਸਰਕਾਰਾਂ ਤਨਖਾਹ ਨਹੀਂ ਦਿੰਦੀਆਂ ਇਹਨਾਂ ਨੂੰ?
ਹਾਂਜੀ ਹਾਂਜੀ।
ਕੀ ਇੱਕ ਤੁਸੀਂ ਕਰੋੜਾਂ ਦੇ ਛੇ ਸੌ ਪੰਜਾਹ ਕਰੋੜ ਦਾ ਐਸਟੀਮੇਟ ਬਣਾ ਲਿਆ, ਇੱਕ ਵਾਟਰ ਵੈਲੋਸਿਟੀ ਜਿਹਨੂੰ ਪਾਣੀ ਦੇ ਬਹਾਵ ਦਾ ਆਪਾਂ ਕਹਿੰਦੇ ਹਾਂ, ਬਹਾਵ ਕਿੱਧਰ ਨੂੰ ਜਾਂਦਾ, ਜਿੱਥੇ ਇਹਦਾ ਐਂਡ ਆ, ਜਿੱਥੇ ਪਾਣੀ ਦਾ ਗਿਰਨਾ, ਕੀ ਸਾਨੂੰ ਉਹਦੀ ਮੈਜ਼ਰਮੈਂਟ ਕਰਨੀ ਜ਼ਿਆਦਾ ਜ਼ਰੂਰੀ ਨਹੀਂ ਸਮਝੀ?
ਕਿੰਨਾ ਮਾ ਕਿੰਨਾ?
ਇੱਕ ਆ ਦੋ ਲੱਖ ਰੁਪਈਆ ਅਸੀਂ ਆਪਣੀ ਜੇਬ 'ਚੋਂ ਫੇਰ ਲਾਇਆ,
ਹਾਂਜੀ।
ਸਰਕਾਰ ਦੇ ਅਸੀਂ ਬੋਝ ਨਹੀਂ ਪਾਇਆ ਆਪਣੇ ਕੋਲੋਂ, ਤਾਂ ਕਿ ਵੀ ਅਸੀਂ ਸਰਕਾਰ ਦੇ ਖਜ਼ਾਨੇ 'ਚ ਐਸੇ ਜਿਹੜੇ ਖਰਚੇ ਆ ਅਸੀਂ ਨਹੀਂ ਪਾਉਣੇ, ਅਸੀਂ ਆਪਣੇ ਕੋਲੋਂ ਕਰਾਂਗੇ ਉਸ ਕੜੀ, ਕਿਉਂਕਿ ਅਸੀਂ ਸਰਕਾਰ ਦੇ ਨੁਮਾਇੰਦੇ ਆ, ਸਾਡੀ ਵੀ ਡਿਊਟੀ ਬਣਦੀ ਆ ਵੀ ਹਰ ਚੀਜ਼ ਖਜ਼ਾਨੇ 'ਚੋਂ ਨਹੀਂ ਕੱਢਣੀ ਹੈ।
ਹਾਂਜੀ। ਹਾਂਜੀ।
ਸਾਡੀਆਂ ਤਨਖਾਹਾਂ ਦਿੰਦੀ ਹੈ ਸਰਕਾਰ ਸਾਨੂੰ, ਅਸੀਂ ਅਸੀਂ ਉਹਨਾਂ 'ਚੋਂ ਵੀ ਖਰਚ ਸਕਦੇ ਹਾਂ ਆਪਣੇ ਭੱਤੇ 'ਚੋਂ, ਰਾਈਟ? ਉਹਦੇ ਵਿੱਚ ਅਸੀਂ ਮੈਜ਼ਰਮੈਂਟ ਕੀਤੀ ਹੈ ਤਿੰਨ ਜਗ੍ਹਾ ਤੇ। ਅਸੀਂ ਪੁਲੀ ਦਾ ਤੁਸੀਂ ਦੇਖੋ, ਮੈਂ ਖੁਦ ਉੱਥੇ ਬੇਹੋਸ਼ ਹੋਣ ਵਾਲਾ ਹੋ ਗਿਆ, ਇੰਨੀ ਸਮੈਲ, ਇੰਨਾ ਗੰਦਾ ਪਾਣੀ, ਆਬੋ ਹਵਾ ਖਰਾਬ। ਔਰ ਇਹ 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 ਸੁਣ, ਮੈਂ ਦੱਸਦਾ, ਇਹ ਇਹ ਉਹ ਗੰਦਾ, ਇਹ ਉਹ ਪਾਣੀ ਆ ਜਿਹੜਾ ਤਿੰਨੋਂ ਐਸਟੀਪੀਆਂ 'ਚ ਹੋ ਕੇ ਜਮਾਲਪੁਰ, ਭੱਟੀਆਂ, ਤੁਹਾਡਾ ਹੈਬੋਵਾਲ ਆ ਜਿਹੜਾ ਬੱਲੋਕੇ ਸੱਤ ਸੌ ਤਿੰਨ ਐਮਐਲਡੀ ਦਾ ਜਿਹੜਾ ਪਾਣੀ ਕਹਿੰਦੇ ਨੇ ਅਸੀਂ ਟ੍ਰੀਟਮੈਂਟ ਕਰਾ ਕੇ ਬੁੱਢੇ ਨਾਲੇ 'ਚ ਪਾਉਂਦੇ ਆ।
ਸਾਹ ਨਹੀਂ ਲਿੱਤਾ ਜਾ ਰਿਹਾ ਸੀਗਾ।
ਆਹ ਆਹ ਦੇਖ ਲਓ, ਹਾਂ, ਇੱਥੇ ਡਿੱਗਦਾ ਬੁੱਢੇ ਨਾਲੇ ਦਾ ਪਾਣੀ ਆ। ਇੱਥੇ ਸੋਲਾਂ ਸੌ ਐਮਐਲਡੀ ਦਾ ਤਾਂ ਆ ਮੈਜ਼ਰਮੈਂਟ ਆ, ਆ ਲੋ ਕੱਢੀ ਹੋਈ ਪੈਨ ਦੇ ਨਾਲ।
ਸਰ, ਆਹੀ ਗੱਲ ਪ੍ਰਸ਼ਾਸਨ ਕਹਿੰਦਾ ਸੀਗਾ ਕਿ ਲੁਧਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਬਿਆਨ ਦਿੱਤੇ ਗਏ ਨੇ ਕਿ ਪੰਜ ਸੌ ਐਮਐਲਡੀ ਜਿਹੜਾ ਅਬਵ ਪਾਣੀ, ਉਦੋਂ ਵੀ ਘੱਟ ਪਾਣੀ ਗਿਰਦਾ ਕਹਿੰਦੇ।
ਉਦੋਂ ਵੀ ਘੱਟ ਪਾਣੀ ਡਿੱਗਦਾ ਹੈਗਾ ਜਿੰਨਾ।
ਦੇਖੋ, ਜਿਹੜਾ ਵੀ ਅਫਸਰ ਕਹਿੰਦਾ ਮੇਰੇ ਸਾਹਮਣੇ ਬਿਠਾ ਦਿਓ, ਜੇ ਮੈਂ ਗਲਤ ਹੋਊਂਗਾ ਮੈਂ ਰਿਜ਼ਾਈਨ ਦੇ ਦੂੰਗਾ ਉਦੋਂ ਹੀ, ਨਹੀਂ ਤਾਂ ਜਿੰਨੀ ਉਹ ਨੌਕਰੀ ਦੇ ਵਿੱਚ ਉਹਨੇ ਸਰਕਾਰ ਦੀ ਚ ਇੱਥੇ ਦਾ ਕੀਤਾ, ਤਨਖਾਹ ਲਿੱਤੀ ਆ, ਪਲੱਸ ਜੋ ਲੋਕਾਂ ਦਾ ਨੁਕਸਾਨ ਹੋਇਆ, ਫਿਰ ਉਹ ਜ਼ਿੰਮੇਵਾਰ ਹੋਊਗਾ।
ਤਨਖਾਹ ਲਿੱਤੀ ਹੈ।
ਤੇ ਹੁਣ ਕਿੰਨਾ ਪਾਣੀ ਮੇਜਰ ਕੀਤਾ ਗਿਆ ਅੱਜ?
ਸੋਲਾਂ ਸੌ ਐਮਐਲਡੀ ਤੋਂ ਸਤਾਰਾਂ ਸੌ ਐਮਐਲਡੀ। ਹਾਂਜੀ, बताइए जी, इतना ही है टोटल मिला के पाँच सौ ग्यारह, चार सौ पैंतीस और ਕਿਤਨਾ ਹੋ ਗਿਆ?
ਹਾਂਜੀ।
ਸੋਲਾਂ ਸੌ ਕਿਤਨਾ ਹੋ ਗਿਆ? ਇਹ ਹੋ ਗਿਆ ਟੋਟਲ ਵੈਲੋਸਿਟੀ ਚੌਦਾਂ ਸੌ ਸੱਤਰ, ਚੌਦਾਂ ਸੌ ਸੱਤਰ ਐਮ ਐਲ ਡੀ।
ਤੁਸੀਂ ਪਹਿਲਾਂ ਵੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਵੀ ਹੋ, ਤੁਸੀਂ ਇਹ- ਇਸ ਮੁੱਦੇ ਨੂੰ ਚੱਕਿਆ ਸੀ ਤੇ ਇਹਦੀ ਜਾਂਚ ਵੀ ਹੋਈ ਸੀ। ਹੁਣ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਵਾਲਾ, ਇਹ 'ਚ ਕੀ ਇ- ਇਸ ਮਾਮਲੇ ਤੇ?
ਇਹ ਪਕੜਨਾ। ਦੇਖੋ, ਮੇਰਾ ਸੈਸ਼ਨ ਦਾ ਜੇ ਮਾਨਯੋਗ ਸਪੀਕਰ ਸਾਨੂੰ ਬੇਨਤੀ ਲਾਵਾਂਗੇ, ਜੇ ਜ਼ੀਰੋ ਆਵਰ ਸਾਨੂੰ ਮੌਕਾ ਦਿੱਤਾ ਉਹਨਾਂ ਨੇ ਗੱਲ ਕਰਨ ਦਾ, ਤਾਂ ਜ਼ਰੂਰ ਪੰਜਾਬ ਦੇ ਲੋਕਾਂ ਦੇ ਸਿਹਤ ਪੱਖੀ ਗੱਲ ਕਰਾਂਗੇ, ਬੁੱਢੇ ਨਾਲੇ ਤੇ ਹੀ ਗੱਲ ਕਰਾਂਗੇ।
ਸਰ ਸਰ ਇਹਦਾ ਜ਼ਿੰਮੇਵਾਰ ਕੌਣ ਹੈ ਸਰ? ਸਰਕਾਰਾਂ ਇੰਨੀਆਂ ਆਈਆਂ ਸਰਕਾਰ
ਜੁਮੇ ਦੇਖੋ, ਸਰਕਾਰ ਸਾਡੀ ਤੇ ਨਹੀਂ ਜ਼ਿੰਮੇਵਾਰ, ਸਾਡੀ ਸਰਕਾਰ ਦੇ ਅਸੀਂ ਖੜੇ ਆ, ਅਸੀਂ ਜਵਾਬਦੇਹ ਆ ਲੋਕਾਂ ਨੂੰ। ਸਰਕਾਰ ਦਾ ਇੱਕ ਨੁਮਾਇੰਦਾ ਜਵਾਬਦੇਹ ਆ ਨਾ ਲੋਕਾਂ ਨੂੰ, ਸਰਕਾਰ ਦਾ ਹੀ ਇੱਕ ਪਾਰਟ ਮੈਂ ਖੜਾ ਨਾ ਉਰੇ, ਮੈਂ ਉਹੀ ਅਸੀਂ ਫਿਰ ਕਰਾ ਰਹੇ ਹਾਂ।
ਤੇ ਅਧਿਕਾਰੀਆਂ ਤੋਂ ਕੰਮ ਤਾਂ ਸਰਕਾਰ ਨਹੀਂ ਕਰਾਉਣਾ ਸਰ।
ਦੇਖੋ ਨਾ, ਕੰਮ ਅਫਸਰਾਂ ਨੇ ਕਰਨਾ, ਡੀਪੀਆਰ ਉਹਨਾਂ ਨੇ ਬਣਾਉਣੀ ਆ, ਠੀਕ ਹੈ, ਪ੍ਰੋਜੈਕਟ ਰਿਪੋਰਟਾਂ ਉਹਨਾਂ ਨੇ ਤਿਆਰ ਕਰਨੀਆਂ, ਟੈਂਡਰ ਉਹਨਾਂ ਨੇ ਲਗਾਣੇ ਆ।
ਨਹੀਂ ਲੱਗਦਾ ਲੱਗਦਾ ਨਹੀਂ ਸਰ, ਜਿਹੜੇ ਤੁਸੀਂ ਅਧਿਕਾਰੀਆਂ ਦੇ ਪਹਿਲਾਂ ਨਾਂ ਲਏ ਨੇ, ਉਹਨਾਂ ਨੂੰ ਵੀ ਕਿਸ਼ਤੀ 'ਚ ਨਾਲ ਬਿਠਾਉਂਦੇ ਕਿਉਂਕਿ ਬਟ
ਬਿਲਕੁਲ, ਉਹ ਤਾਂ ਇੱਕ ਤਾਂ ਰਿਟਾਇਰ ਹੀ ਹੋ ਗਿਆ, ਉਹਨੂੰ ਦੁਬਾਰਾ ਫੇਰ ਵਰਲਡ ਬੈਂਕ ਦੇ ਵਿੱਚ ਚੌਦਾਂ ਸੌ ਜਿਹੜਾ ਸਾਡਾ ਕਰੋੜ ਦਾ ਕੰਮ ਆ, ਬੈਕ ਐਂਟਰੀ ਤੋਂ ਪਤਾ ਨਹੀਂ ਕਿਹੜੇ ਅਫਸਰ ਉਹਨੂੰ ਲਿਆਏ। ਇੱਕ ਕੋਈ ਪਾਰੂਲ ਗੋਇਲ ਐ ਸੀ, ਉਹਨੂੰ ਲਿਆਏ, ਜਿਹੜੇ ਬੁੱਢੇ ਨਾਲੇ ਨੂੰ ਜਿਨ੍ਹਾਂ ਨੇ ਸਾਰਾ ਦੁਰਸ਼ਿਤ ਕੀਤਾ, ਉਹੀ ਬੰਦੇ ਅੱਜ ਫਿਰ ਫਿਰ ਅਹਿਮ ਅਹੁਦਿਆਂ ਤੇ ਆ ਰਹੇ ਆ। ਇਹੀ ਗੱਲਾਂ ਸੋਚਣ ਵਾਲੀਆਂ ਨੇ ਵੀ ਬੈਕਡੋਰ ਇਹ ਕਾਲੀ ਜਿਹੜੀਆਂ ਬਲੈਕ ਸ਼ੀਪਸ ਨੇ, ਜਿਹੜੀਆਂ ਕਿ ਸਾਡੇ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲੱਗੀਆਂ ਹੋਈਆਂ ਨੇ, ਅਸੀਂ ਉਹ ਹੋਣ ਨਹੀਂ ਦੇਣਾ, ਕਿਉਂਕਿ
ਸਰ, ਬੱਲੋਕੇ ਦਾ ਜਿਹੜਾ ਆ ਰਿਹਾ ਐਸਟੀਪੀ ਤੋਂ ਪਾਣੀ, ਉਹ ਵੀ ਇੱਥੇ ਇਹਦੇ ਚ ਇੰਕਲੂਡ ਹੈ?
ਬਿਲਕੁਲ ਸਾਰਾ ਇੱਥੇ ਆਂਦਾ ਜੀ, ਟੋਟਲ ਇੱਥੇ ਆਂਦਾ, ਉਹ ਉੱਧਰ ਜਾਂਦਾ ਫਟਫਟ।
ਫਿਰ ਐਸਟੀਪੀ ਐਸਟੀਪੀ ਨਾਮ ਦੇ ਹੈ
ਸਰ, ਮੈਂ ਤੁਹਾਨੂੰ ਦੱਸੀ ਜਾਂਦਾ, ਇਹ ਜਿੰਨਾ ਪਾਣੀ ਆਂਦਾ ਸਤਲੁਜ 'ਚ ਡਿੱਗਦਾ ਇੱਥੋਂ।
ਅੱਛਾ, ਹੁਣ ਕਿੱਦਾਂ ਦੀ ਕਾਰਵਾਈ ਸਰ? ਕਿਉਂਕਿ ਕਿਤੇ ਨਾ ਕਿਤੇ ਸਮਾਜ ਸੇਵੀ ਜਥੇਬੰਦੀਆਂ ਵੀ ਲੱਗੀਆਂ, ਤੁਸੀਂ ਵੀ ਲੱਗੇ ਹੋਏ ਹੋ ਲਗਾਤਾਰ ਹੁਣ।
ਦੇਖੋ, ਮੈਂ ਬਿਲਕੁਲ ਇੱਥੇ ਦੇਖੋ, ਗੱਲ ਇਹ ਆ, ਜਥੇਬੰਦੀਆਂ ਵੀ ਇਸੇ ਕੰਮ ਨੂੰ ਲੱਗੀਆਂ ਹੋਈਆਂ ਨੇ, ਉਹ ਆਪਣਾ ਰੋਲ ਅਦਾ ਕਰ ਰਹੀਆਂ ਨੇ, ਸਰਕਾਰ ਨੇ ਆਪਣਾ ਰੋਲ ਅਦਾ ਕਰਨਾ ਹੈਗਾ। ਔਰ ਮੈਂ ਇੱਕ ਇੱਥੇ ਸੱਚੀ ਧਰਤੀ ਤੇ ਖੜ੍ਹ ਕੇ ਇਸ ਚੀਜ਼ ਦਾ ਮੈਂ ਕਸਮ ਖਾਨਾ ਆਪਣੇ ਮੀਡੀਆ ਸਾਹਮਣੇ ਕਿ ਜਦੋਂ ਤੱਕ ਇਹ ਬੁੱਢੇ ਨਾਲੇ ਦੀ ਅਫਸਰ ਸਫਾਈ ਨਹੀਂ ਕਰਨਗੇ, ਜਿਹੜੀਆਂ ਗਲਤ ਡਾਈਂਗਾਂ ਦਾ, ਜਿਹੜੀਆਂ ਕਿ ਬਿਲਕੁਲ ਸੀਟੀਪੀ ਤੋਂ ਬਾਹਰ ਨੇ, ਐਸਟੀਪੀ ਤੋਂ ਬਾਹਰ ਨੇ, ਡਾਇਰੈਕਟ ਉਹਨਾਂ ਦਾ ਪਾਣੀ ਵਿੱਚ ਗਿਰਦਾ ਉਹਨਾਂ ਦਾ, ਪਲੱਸ ਹੋਰ ਜਿਹੜੇ ਜ਼ਿੰਮੇਵਾਰ ਇੱਥੋਂ ਦੇ ਮਤਲਬ ਹੋਣਗੇ ਲੋਕ, ਉਹਨਾਂ ਵਾਸਤੇ ਬਿਲਕੁਲ ਮੇਰੀ ਹੱਥ ਬੰਨ੍ਹ ਕੇ ਬੇਨਤੀ, ਕਿਰਪਾ ਕਰਕੇ ਪੰਜਾਬ ਦੇ ਉੱਤੇ ਤਰਸ ਖਾਓ, ਪੰਜਾਬ ਦੀ ਨੌਜਵਾਨੀ ਤੇ ਤਰਸ ਖਾਓ, ਪੰਜਾਬ ਦੀਆਂ ਫਸਲਾਂ ਤੇ ਤਰਸ ਖਾਓ। ਇਹ ਨਸਲਾਂ ਔਰ ਫਸਲਾਂ ਸਾਡੀਆਂ ਦੋਨੋਂ ਖਰਾਬ ਹੋ ਰਹੀਆਂ ਨੇ, ਇਹਨਾਂ ਨੂੰ ਬਚਾਉਣਾ ਸਾਡੀ ਆਪਣੀ ਨੈਤਿਕ ਜ਼ਿੰਮੇਵਾਰੀ ਆ, ਤੇ ਇਸ ਨੂੰ ਬਚਾਉਣ ਲਈ ਆਓ ਆਪਾਂ ਰਲ ਕੇ ਸਾਰੇ।
ਸਰ, ਅਫਸਰਾਂ ਉੱਤੇ ਕਾਰਵਾਈ ਹੋਊਗੀ ਸਰ?
ਸਰ, ਇੱਕ ਇੱਕੋ ਗੱਲ ਇੱਕੋ ਗੱਲ ਵਾਰ-ਵਾਰ ਸਾਰੇ ਲੋਕ ਕਹਿੰਦੇ ਨੇ, ਕਹਿੰਦੇ ਵਿਧਾਇਕ ਹੋ ਤੁਸੀਂ, ਕਹਿੰਦੇ ਵੀ ਕਾਰਵਾਈ ਜਾਂ ਕਰਵਾਓ ਜਾਂ ਕਰੋ।
ਹਾਂ।
ਗੱਲ ਇਹ ਹੈ ਦੋਸਤ, ਅੱਜ ਤੱਕ ਤਾਂ ਕੋਈ ਮੇਰਾ ਖਿਆਲ ਗੰਦੇ ਬੁੱਢੇ ਨਾਲੇ ਸਾਡੇ 'ਚ ਉਤਰਿਆ ਨਹੀਂ।
ਉਤਰਿਆ ਨਹੀਂ ਬਸ।
ਮੇਰੀ ਸਪਾਈਨ ਦੀ ਪ੍ਰੋਬਲਮ ਆ, ਮੇਰੇ ਤਿੰਨ ਮਣਕੇ ਟੁੱਟਿਆ, ਮੈਂ ਫਿਰ ਵੀ ਬੁੱਢੇ ਨਾਲੇ 'ਚ ਵੜਿਆ।
ਠੀਕ ਹੈ। ਇਸ ਕਰਕੇ ਜੇ ਮੇਰੀ ਸਪਿਰਿਟ ਸਾਫ਼ ਆ, ਜੇ ਮੈਂ ਆਪਣੀ ਲਾਈਫ ਦਾ ਇੱਕ ਰਿਸਕ ਲੈ ਕੇ, ਮੈਂ ਕਿਹੜਾ ਕੋਈ ਸੇਫਟੀ ਜੈਕਟ ਲੈ ਕੇ ਵਿੱਚ ਵੜਿਆ ਸੀ, ਠੀਕ ਹੈ। ਮੇਰੇ ਨਾਲ ਮਾਣਯੋਗ ਸਾਡੇ ਪਟਵਾਰੀ ਸਾਹਿਬ ਵੀ ਖੜੇ ਨੇ, ਇਹ ਵੀ ਆਪਣੀ ਲਾਈਫ ਦੇ ਨਾਲ ਲੈ ਕੇ ਖੜੇ ਨੇ। ਆ ਦੋ ਮੇਰੇ ਜਵਾਨ ਵਿਚਾਰੇ ਆ, ਇੱਕ ਉਹ ਖੜੇ, ਕੀ ਨਾਂ ਇਹਨਾਂ ਦਾ ਜੀ, ਆ ਜਿਹੜੇ ਮੁੰਡੇ ਨੇ, ਹੈ ਬੰਤ ਸਿੰਘ ਤੇ ਹੈ ਮੀਕਾ ਸਿੰਘ। ਦੇਖੋ, ਉਹ ਉਹ ਲੋਕ ਜਿਹੜੇ ਵੀਹ ਵੀਹ ਸਾਲ ਤੋਂ ਕੰਮ ਕਰਦੇ, ਇਹ ਨਹੀਂ ਲੋਕਾਂ ਨੇ ਪੱਕੇ ਕੀਤੇ। ਅੱਜ ਉਹ ਮੇਰੇ ਨਾਲ ਗੰਦੇ ਨਾਲੇ 'ਚ ਵੜੇ, ਕੀ ਉਹਨਾਂ ਨੂੰ ਸਕਿਨ ਦੀ ਪ੍ਰੋਬਲਮ ਨਹੀਂ ਆਊ? ਅਸੀਂ ਇਹ ਵੀ ਪੱਕੇ ਕਰਾਂਗੇ, ਅੱਜ ਜ਼ਰੂਰ ਕਰਾਉਂਗਾ ਮੈਂ ਤੁਹਾਡੇ ਮਾਧਿਅਮ, ਜੋ ਮਰਜ਼ੀ ਹੋ ਜਾਵੇ। ਮੈਂ ਨਾਲ ਇਹਨਾਂ, ਕਿਉਂਕਿ ਇਹ ਲੋਕ ਰਿਸਕ ਲੈ ਕੇ ਲਾਈਫ ਦਾ ਉਸ ਗੰਦੇ ਤੇਜ਼ਾਬੀ ਪਾਣੀ 'ਚ ਵੜੇ ਨੇ ਆਪਣੀ ਜ਼ਿੰਦਗੀ ਖੇਲੇ, ਇੱਕ ਕੱਚੇ ਕੱਚੇ ਮੁਲਾਜ਼ਮ ਹੁੰਦੇ ਨੇ।
ਸਰ, ਕੈਂਸਰ ਦੇ ਮਰੀਜ਼ ਲਗਾਤਾਰ ਵੱਧ ਰਹੇ ਨੇ ਪੰਜਾਬ, ਖਾਸ ਤੌਰ ਤੇ ਲੁਧਿਆਣਾ ਸ਼ਹਿਰ ਤੋਂ।
ਤੇ ਬਿਲਕੁਲ ਵੱਧ ਰਹੇ ਨੇ, ਮੈਨੂੰ ਫਿਕਰ ਹੀ ਇਸ ਗੱਲ ਦਾ। ਅਸੀਂ ਫਿਕਰਮੰਦ ਪੰਜਾਬ ਦੇ ਹਾਂ, ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਕੰਮ ਕਰਾਂਗੇ। ਜਿਹੜੇ ਅਫਸਰਸ਼ਾਹੀ ਇੱਕ ਪਰਸੈਂਟ, ਜਿਹੜੀ ਸਾਰੀ ਬਿਊਰੋਕ੍ਰੇਸੀ ਨਹੀਂ ਖਰਾਬ ਹੁੰਦੀ, ਕੁਝ ਅਫਸਰ ਜਿਹੜੇ ਕੋਈ ਆਪਣੇ ਸਵੈ ਲਾਲਚ ਪਿੱਛੇ ਆਹ ਸਾਰਾ ਸਾਡਾ ਪੰਜਾਬ ਦਾ ਨੁਕਸਾਨ ਕਰਨ ਲੱਗੇ ਆ, ਉਹ ਬਲੈਕ ਸ਼ੀਪ ਅਸੀਂ ਫਿਲਟਰ ਕਰਕੇ।
ਐਮਐਲਏ ਸਾਹਿਬ, ਅੱਜ ਤੁਸੀਂ ਬੁੱਢੇ ਦਰਿਆ ਦੇ ਵਿੱਚ ਉਤਰੇ ਹੋ, ਕੀ ਕਾਰਨ ਸੀਗਾ ਕਿਸ਼ਤੀ ਲੈ ਕੇ ਜਿਹੜਾ ਵਿੱਚ ਵੜਨਾ ਪੈ ਗਿਆ?
ਦੇਖੋ, ਗੱਲ ਇਹ ਆ, ਜੋ ਸਾਡੇ ਅਫਸਰ ਜਿਨ੍ਹਾਂ ਨੂੰ ਸਾਡੀ ਸਰਕਾਰ